Dhan Guru Gobind Singh ji channel subscribe ਕਰ ਲਿਓ ਸੰਗਤ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਪਿਆਰਿਓ, ਧਰਮਰਾਜ ਕੋਲ ਕੀ ਕੀ ਹੁੰਦਾ, ਕੌਣ ਕੌਣ ਹੈ ਕਿ ਕੌਣ ਕੀ ਕਰਦਾ ਹੈ। ਬਾਬਾ ਕੁਲਵੰਤ ਸਿੰਘ ਜੀ ਨੇ ਕੀਤਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ ਤੇ ਬਹੁਤ ਸੰਗਤ ਦੇ ਇਸ ਵਿਸ਼ੇ ਤੇ ਵੀ ਸਨ, ਪਰ ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਖਾਸ ਤੌਰ ਤੇ ਵਿਚਾਰਾਂਗੇ। ਅਤੇ ਫਤਿਹ ਬੁਲਾਓ ਜੀ, ਸਾਰੀ ਸੰਗਤ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜੋ ਵਿਧੀ ਬਣਾਈ ਹੈ,
ਵਿਧਾਨ ਰਚਿਆ ਹੈ, ਪਿਆਰਿਓ, ਉਹਦੇ ਵਿੱਚ ਕੀ ਕੀ ਹੁੰਦਾ ਹੈ
ਉਹਦੇ ਬਾਰੇ ਆਪਾਂ ਨਹੀਂ ਜਾਣ ਸਕਦੇ। ਸਾਧ ਸੰਗਤ, ਆਪਾਂ ਨਹੀਂ ਜਾਣ ਸਕਦੇ ਵੀ ਕੀ ਕੁਝ ਉਹ ਆਪਾਂ ਕੁਝ ਵੀ ਨਹੀਂ, ਆਪਾਂ ਤਿਲ ਸਮਾਨ ਵੀ ਨਹੀਂ ਆ ਕਿ ਆਪਾਂ ਉਹਨੂੰ ਚੈਲੰਜ ਕਰੀਏ, ਆਪਾਂ ਉਹਦੀ ਕੁਦ ਨੂੰ ਜਾਣ ਸਕੀਏ।
ਪਰਮਾਤਮਾ ਕਰਦਾ ਹੈ ਤੇ
ਸਾਧ ਸੰਗਤ, ਸਤਿਗੁਰੂ ਨੇ ਬੜੀ ਵੱਡੀ ਕੁਦਰਤ ਰਚੀ ਹੈ। ਲੋਕ ਸੁਖੀਏ ਪਰਲੋਕ ਦੇ, ਨਾਨਕ ਹਰ ਪ੍ਰਭ ਆਪੇ ਮੇਲੇ। ਪਿਆਰਿਓ, ਉਹਨਾਂ ਦੇ ਹੁੰਦੇ ਨੇ ਜਿਹੜੇ ਗੁਰੂ ਉੱਤੇ ਭਰੋਸਾ ਰੱਖਦੇ ਨੇ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਆਪਾਂ ਪੜ੍ਹਦੇ ਆ ਨਾ ਰੋਜ਼ਾਨਾ ਸ਼ਾਮਾਂ ਦੇ ਟਾਈਮ, ਉਹ ਕੁਦਰਤ ਦੇ ਵਿੱਚ ਵਸਿਆ ਹੋਇਆ ਹੈ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹਨੂੰ ਜਾਣਿਆ ਨਹੀਂ ਜਾ ਸਕਦਾ, ਉਹਨੂੰ ਚੈਲੰਜ ਨਹੀਂ ਆਪਾਂ ਕਰ ਸਕਦੇ ਵੀ ਮੈਂ ਤੈਨੂੰ ਜਾਣੂੰਗਾ ਜਾਂ ਫਿਰ ਮੈਂ ਤੇਰੇ ਬਾਰੇ ਭੇਦ ਪਾ ਲੂੰਗਾ। ਨਾ ਨਾ ਨਾ, ਉਹਦੇ ਬਾਰੇ ਜਾਣ ਨਹੀਂ ਸਕਦੇ। ਇਹ ਗੱਲ ਤੇ ਪਹਿਲਾਂ ਹੀ ਕਲੀਅਰ ਕਰ ਦਿੱਤੀ ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਦੇ ਅੰਦਰ। ਕਦੇ ਪੜ੍ਹਿਓ ਅਰਥਾਂ ਸਮੇਤ, ਤੁਹਾਨੂੰ ਪਤਾ ਲੱਗੇਗਾ ਵੀ ਪਹਿਲਾਂ ਹੀ ਗੁਰੂ ਨਾਨਕ ਸਾਹਿਬ ਇਸ ਗੱਲ ਤੇ ਜਿਹੜਾ ਹੈ ਉਹ ਆਪਣਾ ਵਿਚਾਰ ਨੇ। ਹੁਣ ਗੱਲ ਕੋਈ ਜੀ ਧਰਮਰਾਜ ਇੰਜ ਕਰਦਾ, ਕੋਈ ਕਹਿੰਦਾ ਜੀ ਉੱਥੇ ਇੰਜ ਹੁੰਦਾ, ਪਰ ਕਿਸੇ ਨੇ ਕਦੇ ਜਾ ਕੇ ਨਹੀਂ ਵੇਖਿਆ ਪਿਆਰਿਓ, ਸਿਰਫ ਸੁਣਨ ਤੇ ਕਹਿਣ ਮਾਤਰ ਦੀਆਂ ਗੱਲਾਂ ਨੇ। ਕੋਈ ਕਹਿੰਦਾ ਜੀ ਉੱਥੇ ਇੰਜ ਹੁੰਦਾ, ਕੋਈ ਕਹਿੰਦਾ ਜੀ ਉੱਥੇ ਐਂ ਹੋ ਜਾਂਦਾ, ਕੋਈ ਕਹਿੰਦਾ ਆਹ ਹੁੰਦਾ। ਸਾਧ ਸੰਗਤ, ਉੱਥੇ ਕੀ ਹੁੰਦਾ ਕਿਸੇ ਨੂੰ ਕੁਝ ਨਹੀਂ ਪਤਾ। ਉੱਥੇ ਸਿਰਫ ਜੇ ਕੁਝ ਵਰਤਦਾ ਹੈ, ਕੁਝ ਹੁੰਦਾ ਹੈ, ਪਰ ਪਿਆਰਿਓ ਉਹਦੇ ਬਾਰੇ ਕੋਈ ਅੱਜ ਤੱਕ ਜਾਣ ਹੀ ਨਹੀਂ ਸਕਿਆ, ਉਹਦੇ ਬਾਰੇ ਕੋਈ ਨਹੀਂ ਜਾਣ ਸਕਿਆ। ਬਸ ਐਵੇਂ ਸਾਡੇ ਲੋਕ ਜਿਹੜੇ ਨੇ ਇੱਕ ਦੂਜੇ ਨੂੰ ਡਰਾਈ ਜਾਂਦੇ ਨੇ, ਕੋਈ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕਹਿੰਦਾ ਜੀ ਉੱਥੇ ਇੰਜ ਹੁੰਦਾ, ਕੋਈ ਕਹਿੰਦਾ ਜੀ ਉੱਥੇ ਇਹ ਹੋ ਜਾਂਦਾ, ਕੋਈ ਕਹਿੰਦਾ ਜੀ ਉੱਥੇ ਆਹ ਹੁੰਦਾ। ਸਾਧ ਸੰਗਤ, ਕੋਈ ਇਸ ਚੀਜ਼ ਨੂੰ ਜਿਹੜਾ ਹੈ ਉਹ ਵਿਚਾਰ ਹੀ ਨਹੀਂ ਸਕਿਆ ਹੈ। ਸਤਿਗੁਰੂ ਨੇ ਇੱਕ ਗੱਲ ਇਹ ਕਹਿ ਦਿੱਤੀ, ਪਾਤਸ਼ਾਹ ਕਹਿੰਦੇ ਬਾਹਲੇ ਚੱਕਰਾਂ 'ਚ ਨਾ ਪਈ ਤੂੰ ਇਹ ਗੱਲ ਯਾਦ ਰੱਖੀ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗ ਮਾਣ।
ਕਹਿੰਦੇ ਤੂੰ ਸਿਰਫ ਇਹ ਗੱਲ ਕਰਨੀ, ਤੂੰ ਆਪਣੇ ਆਪ ਨੂੰ ਪਹਿਚਾਣ ਲਈਂ, ਤੂੰ ਆਪਣੇ ਅੰਦਰ ਦੀ ਜੋਤ ਨੂੰ ਪਹਿਚਾਣ ਲਈਂ, ਬਾਹਰੇ ਚੱਕਰਾਂ ਦੇ ਵਿੱਚ ਤੈਨੂੰ ਪੈਣ ਦੀ ਜ਼ਰੂਰਤ ਹੀ ਨਹੀਂ ਹੈ। ਤੇ ਇਹ ਗੱਲ ਵੀ ਯਾਦ ਰੱਖੀਂ ਕਿ ਭਲਿਆ ਲੋਕਾ, ਤੈਨੂੰ ਇਹ ਗੱਲ ਬਿਲਕੁਲ ਸਮਝ ਲੈਣੀ ਚਾਹੀਦੀ ਹੈ। ਸਤਿਗੁਰੂ ਨੇ ਇਹ ਗੱਲ ਬਿਲਕੁਲ ਜਿਹੜੀ ਹੈ ਉਹ ਸਾਨੂੰ ਸਮਝਾ ਦਿੱਤੀ। ਪਾਤਸ਼ਾਹ ਕਹਿੰਦੇ ਨੇ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਯਾਦ ਰੱਖੀਂ ਪਿਆਰਿਆ, ਇੱਥੇ ਕੋਈ ਤੇਰਾ ਮੇਰਾ ਨਹੀਂ ਹੈਗਾ। ਇਹ ਤਾਂ ਐਵੇਂ ਆ ਜਿਵੇਂ ਇੱਕ ਦਰਖਤ ਦੇ ਉੱਤੇ ਬੈਠ ਕੇ ਉੱਡ ਜਾਏ, ਇਹ ਸੰਸਾਰ ਤੇਰੇ ਲਈ ਉਵੇਂ ਹੀ ਹੈ। ਪਿਆਰਿਓ, ਸਤਿਗੁਰ ਨੇ ਹਰ ਇੱਕ ਚੀਜ਼ ਨੂੰ ਬਾਖੂਬੀ ਤਰੀਕੇ ਦੇ ਨਾਲ ਸਮਝਾਇਆ। ਸਤਿਗੁਰ ਨੇ ਹਰ ਇੱਕ ਚੀਜ਼ ਨੂੰ ਦੱਸਿਆ। ਪਾਤਸ਼ਾਹ ਨੇ ਇਹ ਵੀ ਕਿਹਾ ਕਿ ਪਿਆਰਿਆ, ਬਾਬਾ ਆਇਆ ਹੈ ਉੱਠ ਚੱਲਣਾ, ਅੱਧ ਪੰਧੈ ਹੈ ਸੰਸਾਰੋ ਵਾ। ਕਹਿੰਦੇ ਤੂੰ ਆਇਆ ਹੈ ਪਰ ਉੱਠ ਚੱਲਣਾ ਹੈ, ਅੱਧ ਵਿਚਕਾਰ ਹੀ ਉੱਠ ਚੱਲਣਾ। ਯਾਦ ਰੱਖੀਂ, ਇਹ ਸੰਸਾ ਤੈਨੂੰ ਜ਼ਰੂਰ ਹੋਵੇ, ਪਰ ਪਿਆਰਿਆ ਕਦੇ ਇਹ ਕੋਸ਼ਿਸ਼ ਨਾ ਕਰੀਂ ਵੀ ਮੈਂ ਉਹਦੀ ਕੁਦਰਤ ਨੂੰ ਪਾ ਲਿਆ। ਜਿਨ੍ਹਾਂ ਨੇ ਵੱਡੇ ਵੱਡੇ ਵੇਦ ਪੜ੍ਹੇ, ਸਿਮਰਤੀਆਂ ਪੜ੍ਹੀਆਂ ਜਾਂ ਵੱਡੇ ਵਿਦਵਾਨ ਹੋ ਗਏ, ਉਹਨਾਂ ਨੇ ਵੀ ਭੇਦ ਨਹੀਂ ਪਾਇਆ। ਤੇਰਾ ਅੰਤ ਨਾ ਜਾਈ ਲਖਿਆ, ਉਹਦਾ ਅੰਤ ਕਿਸੇ ਨੇ ਨਹੀਂ ਪਾਇਆ। ਪਰ ਸਾਧ ਸੰਗਤ, ਇਹ ਗੱਲ ਯਾਦ ਰੱਖਿਆ ਜੇ, ਸਾਡੇ ਲੋਕਾਂ ਨੂੰ ਐਵੇਂ ਭਾਵੇਂ ਡਰਾਇਆ ਜਾਂਦਾ, ਕੋਈ ਕਹਿੰਦਾ ਜੀ ਉੱਥੇ ਜਿਹੜੀ ਹੈ ਵਿਖਮ ਨਦੀ ਤਰਨੀ ਪੈਂਦੀ ਹੈ ਜੀ, ਕੋਈ ਕੁਝ ਕਹਿੰਦਾ, ਕੋਈ ਕਹਿੰਦਾ ਜੀ ਉੱਥੇ ਫਿਰ ਪਿੱਤਰਾਂ ਨੂੰ ਖਾਣਾ ਭੇਜਿਆ ਜਾਂਦਾ। ਕੁਝ ਅੱਜ ਤੱਕ ਸਾਨੂੰ ਇਹਨਾਂ ਵਿਸ਼ਿਆਂ ਤੇ ਗਿਆ, ਪਰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਇਹ ਗੱਲ ਯਾਦ ਰੱਖੀਂ, ਅਗਲਾ ਪਰੇ ਦਾ ਲੋਕ ਜਿਹੜਾ ਕਿਸੇ ਨੇ ਨਹੀਂ ਵੇਖਿਆ, ਪਰ ਜੇ ਵੇਖਣਾ ਹੈ ਤੇ ਗੁਰੂ ਅੱਗੇ ਅਰਦਾਸ ਕਰੀਂ, ਸਾਧ ਸੰਗਤ ਤੇਰਾ ਪਰੇ ਦਾ ਲੋਕ ਵੀ ਸੁਹੇਲਾ ਹੋ ਜਾਏਗਾ। ਜੇ ਤੂੰ ਡਰਦਾ ਹੈ ਨਾ ਵੀ ਉੱਥੇ ਆਹ ਕੁਝ ਹੁੰਦਾ ਹੈ, ਆਹ ਕੁਝ ਹੁੰਦਾ ਹੈ, ਜੇ ਕਹਿੰਦੇ ਉਹਨੂੰ ਵੀ ਸੁਹੇਲਾ ਕਰਨਾ, ਫਿਰ ਗੁਰੂ ਨਾਲ ਜੁੜ ਜਾਈਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹੀਂ, ਕਹਿੰਦੇ ਪਰੇ ਦਾ ਲੋਕ ਵੀ ਤੇਰਾ ਸੁਹੇਲਾ ਹੋ ਜਾਏਗਾ। ਸਾਧ ਸੰਗਤ, ਲੋਕ ਸੁਖੀਏ ਪਰਲੋਕ ਸੁਹੇਲੇ। ਪਿਆਰਿਓ, ਇਹ ਗੱਲ ਦੇਖੋ ਵੀ ਪਰਲੋਕ ਨੂੰ ਵੀ ਸੁਹੇਲਾ ਕਰਨ ਦੀ ਤਾਕਤ ਹੈ ਸਤਿਗੁਰ ਕੋਲੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕੋਲੇ ਵੱਡੀ ਤਾਕਤ ਹੈ, ਜਿਹੜੇ ਸਤਿਗੁਰੂ ਜੀ ਪਰੇ ਦੇ ਲੋਕ ਨੂੰ ਵੀ ਸੌਖਾ ਕਰ ਸਕਦੇ ਨੇ। ਸਾਧ ਸੰਗਤ, ਸਤਿਗੁਰ ਕਹਿੰਦੇ ਨੇ, ਇਹ ਗੱਲ ਯਾਦ ਰੱਖੀਂ ਪਿਆਰਿਆ, ਹਉਮੈ ਕਰਤਾ ਜਗ ਮੁਆ ਗੁਰ ਬਿਨ ਘੋਰ ਅੰਧਾਰ। ਹਉਮੈ ਦੇ ਵਿੱਚ ਨਾ ਪਈਂ, ਰੱਖੀਂ ਇਹ ਗੁਰੂ ਤੋਂ ਬਿਨਾਂ ਸਭ ਕੁਝ ਘੋਰ ਅੰਧਾਰ ਹੈ। ਮਾਇਆ ਮੋਹਿ
ਵਿਸਾਰਿਆ ਸੁਖ ਦਾਤਾ ਦਾਤਾਰ।
ਮਾਇਆ ਦੇ ਵਿੱਚ ਪੈ ਕੇ ਮੋਹ ਨੂੰ ਵਿਸਾਰ ਲਿਆ, ਸੁੱਖਾਂ ਦਾ ਦਾਤਾ ਦਾਤਾਰ ਜਿਹੜਾ ਹੈ ਉਹਨੂੰ ਵਿਸਾਰ ਲਿਆ। ਤੇ ਫਿਰ ਯਾਦ ਰੱਖੀਂ, ਤੇਰੀ ਬਾਂਹ ਨਹੀਂ ਫੜਨੀ, ਉਹ ਤੋਂ ਬਿਨਾਂ ਤੇਰਾ ਕੋਈ ਸਹਾਈ ਨਹੀਂ ਬਣਨਾ।
ਸਤਿਗੁਰ ਸੇਵਹਿ ਤਾਂ ਉਬਰਹਿ, ਸੱਚ ਰਖਹਿ ਉਰ ਧਾਰ। ਜੇ ਤੂੰ ਸਤਿਗੁਰੂ ਨੂੰ ਸੇਵੇਂਗਾ, ਉਹੀ ਤੇਰਾ ਜਿਹੜਾ ਹੈ ਸਹਾਰਾ ਬਣੇਗਾ। ਕਿਰਪਾ ਤੇ ਹਰ ਪਾਈਐ ਸੱਚ ਸ਼ਬਦ ਵਿਚਾਰ। ਉਹਦੀ ਕਿਰਪਾ ਤੋਂ ਹੀ ਤੇਰੇ ਤੇ ਉੱਤੇ ਕਿਰਪਾ ਹੋਣੀ ਹੈ ਪਿਆਰਿਆ, ਉਹਦੀ ਕਿਰਪਾ ਮੰਗੀ। ਸੱਚ ਸ਼ਬਦ ਵਿਚਾਰ, ਇਹਨਾਂ ਸ਼ਬਦਾਂ ਨੂੰ ਵਿਚਾਰੀ, ਗੁਰੂ ਦੀ ਪਾਵਨ ਬਾਣੀ ਵਿਚਾਰੀ, ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਵਿਚਾਰੀ। ਜੇ ਤੂੰ ਗੁਰੂ ਦੀ ਬਾਣੀ ਵਿਚਾਰਨ ਦੇ ਵਿੱਚ ਕਾਮਯਾਬ ਹੋ ਗਿਆ ਨਾ, ਸਤਿਗੁਰ ਸੱਚੇ ਪਾਤਸ਼ਾਹ
ਬਾਣੀ ਨੂੰ ਵਿਚਾਰਨ ਦੇ ਵਿੱਚ ਕਾਮਯਾਬ ਹੋ ਗਿਆ, ਤੇ
ਯਾਦ ਰੱਖੀਂ ਪਿਆਰਿਆ, ਤੈਨੂੰ ਬੈਠੇ ਬਿਠਾਏ ਨੂੰ ਹਰ ਇੱਕ ਚੀਜ਼ ਦਾ ਜਿਹੜਾ ਹੈ ਉਹ ਗਿਆਨ ਹੋ ਜਾਏਗਾ, ਹਰ ਇੱਕ ਚੀਜ਼ ਦਾ ਤੈਨੂੰ ਗਿਆਨ ਹੋ ਜਾਏਗਾ। ਸਾਧ ਸੰਗਤ, ਬੇਨਤੀ ਕਰਦੇ ਹਾਂ, ਧਰਮ ਰਾਏ ਜਬ ਲੇਖਾ ਮੰਗੈ ਤਾਂ ਕਿਆ ਮੋਹ ਲੈ ਕੇ ਜਾਏਗਾ। ਸਤਿਗੁਰ ਨੇ ਪਾਵਨ ਬਾਣੀ ਵਿੱਚ ਇਹ ਵੀ ਕਿਹਾ ਕਿ ਪਿਆਰਿਆ, ਧਰਮਰਾਜ ਹੁਣ ਉਹਨੂੰ ਨਹੀਂ ਕਿਹਾ ਜੋ ਆਪਾਂ ਫਿਲਮਾਂ ਨਾਟਕਾਂ ਦੇ ਵਿੱਚ ਵੇਖਦੇ ਹਾਂ। ਸਤਿਗੁਰ ਕਹਿੰਦੇ ਧਰਮਰਾਜ ਉਹ ਹੈ ਜਿਹੜਾ ਪਿਆਰਿਆ, ਜਿਹੜਾ ਤੇਰੇ ਤੋਂ ਲੇਖਾ ਮੰਗੇਗਾ, ਭਾਵ ਤੇਰੇ ਤੋਂ ਗੁਰੂ ਨੇ ਲੇਖਾ ਮੰਗਣਾ ਕਿ ਤੂੰ ਕਿਹੜੇ ਕੰਮੀਂ ਗਿਆ ਸੀ, ਕਿਹੜੇ ਕਾਰਜ ਵਾਸਤੇ ਗਿਆ ਸੀ, ਉਹ ਕਾਰਜ
ਤੂੰ ਕਰਕੇ ਨਹੀਂ ਆਇਆ।
ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਤੂੰ ਇਹ ਜਿਹੜਾ ਜਨਮ ਹੈ ਉਹਨੂੰ ਗਵਾ ਕੇ ਆ ਗਿਆ ਤੇ ਕਿੱਥੇ ਤੇ ਸੰਸਾਰ ਸੈ।
ਗਿਆ
ਤੇ ਪਿਆਰਿਆ, ਤੈਨੇ ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਜੋੜਨੀ ਸੀ, ਪਰ ਤੂੰ ਤਾਂ ਉਹ ਪ੍ਰੀਤ ਵੀ ਨਹੀਂ ਜੋੜ ਸਕਿਆ, ਤੂੰ ਹਰ ਪਾਸੇ ਅਸਫਲ ਰਿਹਾ। ਇਸ ਗੱਲ ਦਾ ਹਿਸਾਬ ਮੰਗਿਆ ਜਾਣਾ ਹੈ। ਆਪਣੇ ਜੀਵਨ
ਸੁਧਾਰਨ ਦੇ ਲਈ ਤੂੰ ਆਇਆ ਸੀ,
ਆਪਣੇ ਜੀਵਨ ਨੂੰ ਬਦਲਣ ਦੇ ਲਈ ਤੂੰ ਆਇਆ ਸੀ। ਇਹ ਮਨੁੱਖਾ ਜੀਵਨ ਤੈਨੂੰ ਕੁਝ ਕਰਨ ਦੇ ਲਈ, ਸੁਧਾਰਨ ਦੇ ਲਈ ਤੇ ਜਨਮ ਮਰਨ ਦੇ ਗੇੜ ਵਿੱਚੋਂ ਤੈਨੂੰ ਜਿਹੜਾ ਹੈ ਉਹ ਸੁਧਾਰਨ ਦਾ ਇੱਕ ਮੌਕਾ ਮਿਲਿਆ ਸੀ ਤੇ ਪਿਆਰਿਆ, ਪਰ ਤੂੰ ਇਸ ਜੀਵਨ ਨੂੰ ਵੀ ਜਿਹੜਾ ਹੈ ਬਿਲਕੁਲ ਵਿਅਰਥ ਕਰਕੇ ਆ ਗਿਆ, ਇਹਨਾਂ ਘੜੀਆਂ ਨੂੰ ਵੀ ਤੂੰ ਵਿਅਰਥ ਕਰਕੇ ਆਇਆ ਹੈ। ਸਾਧ ਸੰਗਤ, ਇਸ ਕਰਕੇ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੀਏ, ਸਤਿਗੁਰ
ਪਾਤਸ਼ਾਹ ਦੀ ਪਾਵਨ ਬਾਣੀ ਦਾ ਪਾਠ ਕਰੀਏ ਤੇ
ਫੇਰ ਕੁਝ ਸਮਝ ਪਏਗੀ। ਤੇ ਸਾਧ ਸੰਗਤ, ਆਖਰ ਅਸੀਂ ਬਾਣੀ ਦੇ ਵਿੱਚੋਂ ਸਮਝੀਏ ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ, ਕੋਸ਼ਿਸ਼ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।